ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-164, ਆਓ ਸੁਣਦੇ ਹਾਂ। ਗੁਰੂ ਅਮਰਦਾਸ ਜੀ ਦਾ ਇਹ ਉਪਦੇਸ਼ ਵਾਰ-ਵਾਰ ਵਿਚਾਰਨਯੋਗ ਹੈ। ਕੋਸ਼ਿਸ਼ ਕਰਦੇ ਹਾਂ ਕਿ ਇਸ ਦਾ ਅਰਥ ਪੂਰੀ ਤਰ੍ਹਾਂ ਸਮਝ ਆ ਜਾਵੇ ਤੇ ਸਾਡੀ ਜ਼ਿੰਦਗੀ ਵਿੱਚ ਸਹਿਜ ਲਈ ਬਦਲਾਅ ਆ ਸਕੇ। ਆਸਾ ਮਨਸਾ ਜਗ ਮੋਹਣੀ, ਜਿਨ ਮੋਹਿਆ ਸੰਸਾਰ। ਸਭ ਕੋ ਜਮ ਕੇ ਚੀਰੇ ਵਿੱਚ ਹੈ, ਜੇਤਾ ਸਭ ਆਕਾਰ। ਪਾਤਸ਼ਾਹ ਕਹਿੰਦੇ ਹਨ, ਆਸਾ ਤੇ ਮਨਸਾ ਨੇ ਜੱਗ ਨੂੰ, ਸਾਰੇ ਸੰਸਾਰ ਨੂੰ ਮੋਹਿਆ ਹੋਇਆ ਹੈ, ਅਟੈਚ ਕੀਤਾ ਹੋਇਆ ਹੈ, ਆਪਣੇ ਨਾਲ ਜੋੜਿਆ ਹੋਇਆ ਹੈ। ਆਸਾ ਤੇ ਮਨਸਾ ਹੀ ਜੀਵਨ ਨੂੰ ਚਲਾਉਂਦੀਆਂ ਜਾਂ ਦੌੜਾਉਂਦੀਆਂ ਹਨ ਤੇ ਫਿਰ ਥਕਾ ਵੀ ਦਿੰਦੀਆਂ ਹਨ। ਛੋਟਾ ਜਿਹਾ ਹਲਕਾ ਫੁਲਕਾ ਜੀਵਨ ਜਿਊਣਾ ਹੋਵੇ ਤਾਂ ਕੋਈ ਫਿਰ ਬਹੁਤੀ ਆਸ ਤੇ ਨਾ ਹੀ ਕੋਈ ਮਨਸਾ ਦੀ ਲੋੜ ਹੈ। ਦਾਲ ਫੁਲਕੇ ਵਾਲੀ ਰੋਟੀ ਆਰਾਮ ਨਾਲ ਹਰ ਕਿਸੇ ਨੂੰ ਈਸ਼ਵਰ ਦਿੰਦਾ ਹੈ। ਹਰ ਸੁੱਖ ਛੋਟਾ ਜਿਹਾ ਲੋੜ ਮੁਤਾਬਕ ਈਸ਼ਵਰ ਸਭ ਨੂੰ ਹੀ ਦਿੰਦਾ ਹੈ। ਜਦੋਂ ਅਸੀਂ ਵੱਡੀਆਂ ਆਸਾਂ ਲਾ ਕੇ ਬੈਠਦੇ ਹਾਂ ਤੇ ਵੱਡੀਆਂ ਵੱਡੀਆਂ ਇੱਛਾਵਾਂ ਵੀ ਪੈਦਾ ਕਰ ਲੈਂਦੇ ਹਾਂ, ਤਾਂ ਫਿਰ ਇਹ ਜ਼ਿੰਦਗੀ ਦੌੜਨ ਲੱਗ ਪੈਂਦੀ ਹੈ। ਫਿਰ ਡੱਕੇ ਡੋਲੇ ਖਾਂਦੇ ਜਾਂਦੇ ਹਾਂ, ਦੁੱਖ ਸੁੱਖ ਵਧੇਰੇ ਜਿਉਂਦੇ ਹਾਂ। ਝੂਠੀ ਸ਼ਾਨ ਸ਼ੌਕਤ ਲਈ ਅਸੀਂ ਮਨ ਦੀ ਸ਼ਾਂਤੀ ਨੂੰ ਜ਼ਖਮੀ ਕਰਦੇ ਰਹਿੰਦੇ ਹਾਂ ਤੇ ਸਰੀਰਕ ਤੰਦਰੁਸਤੀ ਨੂੰ ਵੀ ਢਾਹ ਪਹੁੰਚਦੀ ਹੈ। ਆਸਾ ਤੇ ਮਨਸਾ ਅਕਸਰ ਪਦਾਰਥਾਂ ਲਈ ਹੁੰਦੀ ਹੈ ਕਿ ਮੇਰੇ ਕੋਲ ਵਧੇਰੇ ਪਦਾਰਥ ਹੋ ਜਾਣਗੇ, ਭਾਵ ਮੇਰੇ ਕੋਲ ਵੱਡਾ ਘਰ ਹੋ ਜਾਵੇਗਾ, ਵੱਡੀ ਕਾਰ ਹੋ ਜਾਵੇਗੀ, ਮੇਰਾ ਪਰਿਵਾਰ ਅਮੀਰ ਹੋ ਜਾਵੇਗਾ ਤਾਂ ਮੈਨੂੰ ਵਧੇਰੇ ਸੁੱਖ ਮਿਲ ਜਾਣਗੇ। ਇਹ ਮਨਸਾ ਲੈ ਕੇ ਅਸੀਂ ਬਸ ਦੌੜ ਵਿੱਚ ਲੱਗ ਜਾਂਦੇ ਹਾਂ ਤੇ ਫਿਰ ਹੋਰ ਤੇ ਹੋਰ ਉੱਚੀਆਂ ਉਡਾਰੀਆਂ ਮਾਰਨ ਲੱਗਦੇ ਹਾਂ। ਪਹਿਲਾਂ ਆਪ, ਫਿਰ ਸਾਰਾ ਸੰਸਾਰ ਇਸ ਦੌੜ ਵਿੱਚ ਲੱਗਾ ਹੋਇਆ ਨਜ਼ਰ ਆਉਂਦਾ ਹੈ।
ਅਸਲ ਵਿੱਚ ਅਸੀਂ ਆਪਣੀ ਮਨ ਦੀ ਸੁੱਖ ਸ਼ਾਂਤੀ ਨੂੰ ਖਤਮ ਕਰਨ ਵੱਲ ਚੱਲ ਪਏ ਹੁੰਦੇ ਹਾਂ। ਆਸਾ ਦਾ ਮਤਲਬ ਹੈ ਆਸ, ਉਮੀਦ। ਪਰ ਇਸ ਤੋਂ ਪਹਿਲਾਂ ਮਨਸਾ ਹੁੰਦੀ ਹੈ। ਮਨਸਾ ਤੋਂ ਭਾਵ ਹੈ ਇੱਛਾ, ਡਿਜ਼ਾਇਰ। ਇੱਛਾ ਹੋਣੀ ਬੁਰੀ ਗੱਲ ਨਹੀਂ ਹੈ, ਪਰ ਜਾਇਜ਼ ਹੋਵੇ ਤਾਂ। ਇੱਕ ਇੱਕ ਕਦਮ ਕਰਕੇ ਅੱਗੇ ਵਧਣਾ, ਸਹਿਜੇ ਸਹਿਜੇ। ਇਸ ਤਰ੍ਹਾਂ ਕਰਨ ਨਾਲ ਜ਼ਿੰਦਗੀ ਨੂੰ ਅੱਛਾ ਬਣਾਉਣਾ ਜਾਂ ਹੋਰ ਥੋੜ੍ਹਾ ਸੁਖੀ ਬਣਾਉਣਾ ਆਪਣੇ ਸਾਧਨਾਂ ਵਿੱਚ ਰਹਿ ਕੇ ਬੁਰੀ ਗੱਲ ਨਹੀਂ ਹੈ, ਚੰਗੀ ਗੱਲ ਹੈ। ਇੰਜ ਹੋਣਾ ਵੀ ਚਾਹੀਦਾ ਹੈ, ਪਰ ਇਸ ਦਾ ਆਧਾਰ ਸੱਚਾ ਹੀ ਹੋਣਾ ਚਾਹੀਦਾ ਹੈ। ਜਦੋਂ ਅਸੀਂ ਕਿਸੇ ਗੱਲ ਦੀ ਇੱਛਾ ਆਪਣੇ ਵਿੱਤ ਤੋਂ ਜ਼ਿਆਦਾ ਕਰਕੇ ਬਣਾ ਲੈਂਦੇ ਹਾਂ, ਫਿਰ ਉਮੀਦ ਰੱਖਦੇ ਹਾਂ ਸਹਾਇਤਾ ਦੀ ਮਿੱਤਰਾਂ ਤੋਂ, ਸਰਕਾਰ ਤੋਂ ਤੇ ਰੱਬ ਤੋਂ ਵੀ। ਇੰਨੇ ਲੋਕ ਮੇਰੇ ਸਹਾਈ ਹੋਣ ਤਾਂ ਮੇਰੀ ਇੱਛਾ ਪੂਰੀ ਹੋ ਸਕਦੀ ਹੈ। ਲੋੜ ਤੋਂ ਵੱਧ ਫਿਰ ਅਸੀਂ ਕਰਜ਼ਾ ਵੀ ਚੁੱਕ ਲੈਂਦੇ ਹਾਂ, ਜਿਤਨੀ ਆਸ ਹੁੰਦੀ ਹੈ, ਮੈਂ ਇਸ ਢੰਗ ਨਾਲ ਠੀਕ ਤਰ੍ਹਾਂ ਇਸ ਸਕੀਮ ਨੂੰ ਸਿਰੇ ਲਾ ਲਵਾਂਗਾ। ਪਰ ਹਾਲਾਤ ਹਮੇਸ਼ਾ ਇੱਕੋ ਜਿਹੇ ਨਹੀਂ ਹੁੰਦੇ, ਉੱਪਰ ਥੱਲੇ ਹੁੰਦੇ ਰਹਿੰਦੇ ਹਨ। ਉਸ ਵਿੱਚ ਫਿਰ ਕਠਿਨਾਈਆਂ ਆਉਂਦੀਆਂ ਹਨ, ਮਨ ਦੀ ਸ਼ਾਂਤੀ ਵੀ ਫਿਰ ਕਈ ਵਾਰੀ ਉੱਡ ਜਾਂਦੀ ਹੈ। ਆਸਾ ਤੇ ਮਨਸਾ ਇਹ ਦੋਵੇਂ ਹੀ ਹਰ ਵਕਤ ਸਾਡੇ ਮਨ ਦੇ ਵਿੱਚ ਘੁੰਮਦੀਆਂ ਰਹਿੰਦੀਆਂ ਹਨ। ਵਪਾਰੀ ਸੋਚਦਾ ਹੈ ਕਿ ਇਸ ਤਰੀਕੇ ਨਾਲ, ਉਸ ਤਰ੍ਹਾਂ ਕਰਨ ਨਾਲ ਮੈਂ ਥੋੜ੍ਹਾ ਹੋਰ ਧਨ ਕਮਾ ਲਵਾਂਗਾ। ਤੇ ਕਿਸਾਨ ਵੀ ਇਸੇ ਤਰ੍ਹਾਂ ਹੀ ਸੋਚਦਾ ਹੈ ਕਿ ਮੈਂ ਥੋੜ੍ਹੀ ਚੰਗੀ ਖੇਤੀ ਕਰ ਲਵਾਂ, ਪਾਣੀ ਦਾ ਪ੍ਰਬੰਧ ਪੂਰੀ ਤਰ੍ਹਾਂ ਖੇਤ ਨੂੰ ਹੋ ਜਾਵੇ, ਮੇਰੇ ਕੋਲ ਟਰੈਕਟਰ ਵੀ ਹੋਵੇ ਤੇ ਮੈਂ ਆਮਦਨ ਵੱਧ ਪੈਦਾ ਕਰਕੇ ਮੈਂ ਹੋਰ ਜ਼ਮੀਨ ਖਰੀਦ ਲਵਾਂ। ਅਸੀਂ ਅਕਸਰ ਦੇਖਦੇ ਹਾਂ ਕਿ ਲੋਕ ਅੱਗੇ ਵਧਣ ਲਈ ਸਕੀਮ ਵੱਡੀ ਬਣਾ ਲੈਂਦੇ ਹਨ, ਆਪਣੇ ਵਿੱਤ ਤੋਂ ਜ਼ਿਆਦਾ। ਫਿਰ ਦੁਖੀ ਹੁੰਦੇ ਹਨ। ਫਿਰ ਆਸ ਰੱਖਦੇ ਹਨ ਸਹਾਇਤਾ ਲੈਣ ਦੀ। ਕਿਸੇ ਦੀ ਸਹਾਇਤਾ ਮਿਲ ਜਾਵੇ ਜਾਂ ਰੱਬ ਦੀ ਮਿਹਰ ਹੋ ਜਾਵੇ। ਇਸ ਤਰ੍ਹਾਂ ਦੀ ਘੁੰਮਣ ਘੇਰੀਆਂ ਵਿੱਚ ਮਨੁੱਖ ਪਿਆ ਹੋਇਆ ਨਜ਼ਰ ਆ ਰਿਹਾ ਹੈ ਅਜੋਕੀ ਜ਼ਿੰਦਗੀ ਵਿੱਚ।
ਕਾਰਨ ਹੈ ਇੱਛਾਵਾਂ ਜ਼ਿਆਦਾ ਪ੍ਰਾਪਤ ਕਰ ਲੈਣੀਆਂ ਤੇ ਛੇਤੀ-ਛੇਤੀ ਉਹਨਾਂ ਦੀ ਪ੍ਰਾਪਤੀ ਕਰ ਲੈਣੀ ਤੇ ਦੂਸਰੇ ਤੋਂ ਮਦਦ ਦੀ ਆਸ ਰੱਖਣੀ। ਲੋਕ ਸਫਲ ਵੀ ਵਿੱਚ ਹੁੰਦੇ ਹਨ ਤੇ ਅਸਫਲ ਜ਼ਿਆਦਾ ਹੁੰਦੇ ਹਨ। ਗਿਰਦੇ ਢਹਿੰਦੇ ਦੌੜਦੇ ਅੱਗੇ ਵਧਦੇ ਤਾਂ ਹਨ, ਪਰ ਮਨ ਦਾ ਸਕੂਨ ਅੱਜ ਦੀ ਜ਼ਿੰਦਗੀ ਵਿੱਚ ਤਕਰੀਬਨ ਖਤਮ ਹੁੰਦਾ ਨਜ਼ਰ ਆਉਂਦਾ ਹੈ। ਕਈ ਵਾਰ ਆਪਣੀ ਇੱਛਾਵਾਂ ਨੂੰ ਪੂਰਾ ਕਰਨ ਲਈ ਕੀਤੇ ਉਪਰਾਲਿਆਂ ਵਿੱਚ ਅਸੀਂ ਇਮਾਨਦਾਰੀ ਘੱਟ, ਬੇਈਮਾਨੀ ਜ਼ਿਆਦਾ ਕਰਦੇ ਹਾਂ। ਫਿਰ ਬਹੁਤ ਦੁਖੀ ਹੁੰਦੇ ਹਾਂ। ਇਹ ਆਸਾਂ ਮਨਸਾ ਦੋਵੇਂ ਹੀ ਬਰਾਬਰ ਚੱਲਦੀਆਂ ਰਹਿੰਦੀਆਂ ਹਨ। ਪਦਾਰਥਾਂ ਦੀ ਤਰੱਕੀ ਲਈ ਇਹਨਾਂ ਦਾ ਰੋਲ ਵੱਡਾ ਹੁੰਦਾ ਹੈ, ਪਰ ਮਨ ਦੀ ਤਰੱਕੀ ਲਈ ਅਸੀਂ ਅਕਸਰ ਦੇਖਦੇ ਹਾਂ ਕਿ ਬਹੁਤ ਹੀ ਘੱਟ ਕੁਝ ਕਰ ਰਹੇ ਹਾਂ। ਮਨ ਦੀ ਤਰੱਕੀ ਦਾ, ਮਨ ਉੱਚੇ ਉਠਾਉਣ ਦਾ ਭਾਵ ਉੱਚਾ ਸੁੱਚਾ ਜੀਵਨ, ਉੱਚਾ ਆਚਰਣ ਬਣਾਉਣ ਲਈ ਬਹੁਤ ਘੱਟ ਲੋਕ ਇੱਛਾ ਰੱਖਦੇ ਹਨ। ਤਾਈਓ ਤੇ ਅਸੀਂ ਅਸਫਲ ਹੁੰਦੇ ਰਹਿੰਦੇ ਹਾਂ। ਚਾਹੀਦਾ ਤਾਂ ਇਹ ਹੈ ਕਿ ਅਸੀਂ ਪਹਿਲੇ ਆਪਣਾ ਆਚਰਣ, ਆਪਣੀ ਰੋਜ਼ਾਨਾ ਜ਼ਿੰਦਗੀ ਦਾ ਸੰਤੁਲਨ ਉੱਚਾ ਸੁੱਚਾ ਬਣਾਈਏ, ਆਪਣੇ ਜੀਵਨ ਦਾ ਆਧਾਰ ਸੱਚ ਨੂੰ ਬਣਾਈਏ ਤੇ ਪੂਰੀ ਤਰ੍ਹਾਂ ਉਸ ਉੱਤੇ ਖੜ੍ਹਾ ਕਰੀਏ। ਫਿਰ ਸਾਡੀਆਂ ਇੱਛਾਵਾਂ ਤੇ ਉਮੀਦਾਂ ਰੰਗ ਲਿਆ ਸਕਦੀਆਂ ਹਨ, ਬਿਨਾਂ ਦੁੱਖ ਦਿੱਤੇ। ਫਿਰ ਅਸੀਂ ਉਤਨਾ ਹੀ ਸੋਚਾਂਗੇ ਜਿੰਨਾ ਜਾਇਜ਼ ਹੋਵੇਗਾ, ਅੱਡੀਆਂ ਚੁੱਕ ਕੇ ਫਾਹਾ ਨਹੀਂ ਲਵਾਂਗੇ। ਫਿਰ ਸਾਡੇ ਮਨ ਵਿੱਚ ਅੱਗੇ ਵਧਣ ਦੀ ਇੱਛਾ ਤਾਂ ਹੋਵੇਗੀ ਤੇ ਹੋਣੀ ਵੀ ਚਾਹੀਦੀ ਹੈ, ਪਰ ਸਹਿਜ ਦੇ ਡੰਡਿਆਂ ਤੇ ਪੈਰ ਰੱਖਦੇ ਹੋਏ ਅੱਗੇ ਵਧਣਾ, ਉਹ ਸਦੀਵੀ ਹੋਵੇਗਾ, ਟਿਕਾਊ ਹੋਵੇਗਾ। ਸਾਡੀਆਂ ਪੁਸ਼ਤਾਂ ਉਸ ਨੂੰ ਹੰਢਾ ਸਕਣਗੀਆਂ। ਫਿਰ ਜਦੋਂ ਮੌਤ ਦਾ, ਜਮ ਦਾ ਡੰਡਾ ਆਵੇਗਾ, ਫਿਰ ਅਸੀਂ ਖੁਸ਼ੀ-ਖੁਸ਼ੀ ਉਸ ਨੂੰ ਸਵੀਕਾਰ ਕਰ ਲਵਾਂਗੇ। ਉਮੀਦ ਵਾਹਿਗੁਰੂ ਜੀ ਪਾਸੋਂ ਰੱਖੀਏ, ਇੱਛਾਵਾਂ ਉਤਨੀਆਂ ਹੀ ਪੈਦਾ ਕਰੀਏ ਜਿਹਦੇ ਨਾਲ ਸਾਡੀ ਰੋਜ਼ਾਨਾ ਜ਼ਿੰਦਗੀ, ਪਰਿਵਾਰਕ ਜ਼ਿੰਦਗੀ ਵਿੱਚ ਕੋਈ ਅਸੰਤੁਲਨ ਪੈਦਾ ਨਾ ਹੋ ਸਕੇ।
ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੀ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।